ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਜਿਹੜੀ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ ਉਹ ਬਠਿੰਡਾ ਜੇਲ੍ਹ 'ਚ ਕੈਦ ਕੱਟ ਚੁੱਕੇ ਇੱਕ ਉਸ ਬੰਦੇ ਦੀ ਹੈ ਜੋ ਪੰਜਾਬ ਦਾ ਰਹਿਣ ਵਾਲਾ, ਪੰਜਾਬ ਦੇ ਕਿਸੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ। ਤਾਂ ਕਹਾਣੀ ਸੁਣਾਉਣ ਦਾ ਮੰਤਵ ਕੀ ਹੈ ਮੇਰਾ? ਨੰਬਰ 1 ਤਾਂ ਇਹ ਕਹਾਣੀ ਸੱਚੀ ਹੈ, ਬੰਦੇ ਦੀ ਹੱਡ ਬੀਤੀ ਹੈ। ਦੂਜੀ ਗੱਲ ਇਹ ਹੈ ਵੀ ਕਈ ਵਾਰੀ ਕੁਝ ਗੱਲਾਂ ਕਿਸਮਤ ਨਾਲ ਜੁੜੀਆਂ ਹੁੰਦੀਆਂ, ਤੁਸੀਂ ਕਿੰਨਾ ਹੀ ਜ਼ੋਰ ਲਾ ਲਓ, ਕਿੰਨੇ ਹੱਥ ਪੈਰ ਮਾਰ ਲਓ, ਤੁਹਾਡੇ ਹੱਥ ਪੱਲੇ ਜਿਹੜਾ ਕੁਛ ਨਹੀਂ ਆਉਂਦਾ। ਤਾਂ ਇਹ ਸੁਣਾਉਣ ਦਾ ਕਾਰਨ ਵੀ ਮੇਰਾ ਇਹੀ ਹੈ ਕਿਉਂਕਿ ਹੁਣ ਉਹ ਬੰਦਾ ਜਿਹੜਾ ਹੈਗਾ ਸਜ਼ਾ ਯਾਫਤਾ ਹੈ, ਸਜ਼ਾ ਕੱਟ ਚੁੱਕਿਆ ਹੈ, ਤਾਂ ਮੇਰਾ ਖਿਆਲ ਇਹ ਉਹਦੇ ਤੇ ਵੀ ਕੋਈ ਅਸਰ ਨਹੀਂ ਪਾਊਗੀ। ਕਹਾਣੀ ਇਹ ਹੈ ਦੋਸਤੋ ਵੀ ਇੱਕ ਗਰੀਬ ਘਰ ਦਾ ਮੁੰਡਾ ਹੁੰਦਾ, ਜ਼ਮੀਨ ਜਾਇਦਾਦ ਹੁੰਦੀ ਨਹੀਂ, ਦਲਿਤ ਪਰਿਵਾਰ ਨਾਲ ਸੰਬੰਧਿਤ ਹੁੰਦਾ, ਤਾਂ ਕਿਸੇ ਦੇ ਸੀਰੀ ਲੱਗ ਜਾਂਦਾ ਕਿਸੇ ਜ਼ਿਮੀਂਦਾਰ ਦੇ। ਹੁਣ ਜਿਹੜਾ ਜ਼ਿਮੀਂਦਾਰ ਹੁੰਦਾ ਉਹ ਬੜਾ ਤਕੜਾ ਬੰਦਾ ਹੁੰਦਾ, ਕੋਈ 40-50 ਕਿੱਲਿਆਂ ਦੀ ਵਾਹੀ ਕਰਦਾ ਹੁੰਦਾ, ਢਾਣੀ 'ਚ ਰਹਿੰਦਾ ਹੁੰਦਾ। ਤਾਂ ਉਸ ਦੌਰਾਨ ਉਹਨਾਂ ਦੀ ਚੰਗੀ ਦੋਸਤੀ ਬਣ ਜਾਂਦੀ ਹੈ ਕਿਉਂਕਿ 2-3 ਸਾਲ ਜਦੋਂ ਆਪਾਂ ਇਕੱਠੇ ਕੰਮ ਕਰਦੇ ਹਾਂ ਤਾਂ ਓਬਵੀਅਸ ਹੈ ਵੀ ਆਪਾਂ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਹਾਂ। ਤਾਂ ਜ਼ਿਮੀਂਦਾਰ ਉਹਦੇ ਨਾਲ ਸਾਰੇ ਆਪਦੇ ਦੁੱਖ ਦਰਦ ਹੈ ਜਿਹੜੇ ਉਹ ਫਰੋਲਦਾ ਰਹਿੰਦਾ ਕਿ ਮੇਰੇ ਯਾਰ ਆਹ ਹੋ ਗਿਆ, ਇਸ ਸਾਲ ਆਪਾਂ ਨੂੰ ਘਾਟਾ ਪੈ ਗਿਆ, ਇਸ ਸਾਲ ਆਹ ਵਾਧਾ ਹੋ ਗਿਆ, ਖੁਸ਼ੀ ਦੀ ਗੱਲ ਹੈ, ਗਮੀ ਦੀ ਗੱਲ। ਤਾਂ ਉਹ ਪਰਿਵਾਰ 'ਚ ਕੌਣ ਕੌਣ ਹੁੰਦਾ ਵੀ ਇੱਕ ਤਾਂ ਉਹ ਜ਼ਿਮੀਂਦਾਰ ਹੁੰਦਾ, ਇੱਕ ਉਹਦਾ ਬੇਟਾ ਹੁੰਦਾ 10-12 ਸਾਲ ਦਾ, ਇੱਕ ਉਹਦੀ ਵਾਈਫ ਹੁੰਦੀ ਹੈ ਤੇ ਇੱਕ ਇਹ ਵੀ ਉਹਨਾਂ ਦੇ ਪਰਿਵਾਰ ਦਾ ਮੈਂਬਰ ਹੀ ਬਣ ਚੁੱਕਿਆ ਹੁੰਦਾ ਕਿਉਂਕਿ ਉਹਨਾਂ ਦੇ ਘਰੇ ਰਹਿੰਦਾ ਹੁੰਦਾ। ਤਾਂ ਜ਼ਿਮੀਂਦਾਰ ਨੇ ਹਰ ਵੇਲੇ ਉਹਨੂੰ ਕਹਿਣਾ ਕਿ ਜਿਹੜੀ ਮੇਰੀ ਪਤਨੀ ਹੈ ਨਾ, ਇਹ ਕਰੈਕਟਰ ਵਾਈਜ਼ ਸਹੀ ਨਹੀਂ, ਕੋਈ ਬੰਦਾ ਹੈ ਜਿਹੜਾ ਸਾਡੇ ਘਰੇ ਆਉਂਦਾ ਤੇ ਕਹਿੰਦਾ ਉਹ ਮੇਰੇ ਤੋਂ ਜੁਰਮਾਨਾ ਹੈ, ਦੂਜਾ ਮੈਨੂੰ ਇਹ ਹੈ ਵੀ ਮੇਰਾ ਘਰ ਟੁੱਟ ਜੂ। ਉਹ ਤਾਂ ਯਾਰ ਕਹਿੰਦਾ ਇੱਥੋਂ ਤੱਕ ਵੱਧ ਗਿਆ ਵੀ ਮੇਰੇ ਘਰੇ ਆਉਂਦਾ, ਮੇਰੀ ਵਾਈਫ ਨਾਲ ਮੰਜੇ ਤੇ ਬੈਠਾ ਰਹਿੰਦਾ, ਉਹਦੇ ਨਾਲ ਗੱਲਾਂ ਬਾਤਾਂ ਕਰਦਾ। ਤਾਂ ਇਹ ਗੱਲਾਂ ਹਰ ਰੋਜ਼ ਜ਼ਿਮੀਂਦਾਰ ਨੇ ਉਹਦੇ ਕੋਲੇ ਕਰੀ ਜਾਣੀਆਂ। ਤਾਂ ਅਕਸਰ ਇੱਕ ਦਿਨ ਅੱਕ ਕੇ ਉਹ ਬੰਦਾ ਕਹਿੰਦਾ ਵੀ ਜਿਹੜਾ ਸੀਰੀ ਹੁੰਦਾ, ਕਹਿੰਦਾ ਯਾਰ ਬਾਈ ਵੀ ਜਾਂ ਤਾਂ ਆਪਾਂ ਇਹਦਾ ਕੰਡਾ ਕੱਢ ਦਈਏ ਤੇ ਜਾਂ ਤੂੰ ਮੇਰੇ ਕੋਲੇ ਜਿਹੜੀ ਵਿਰਲ ਵਿਰਲ ਹੈ ਉਹ ਨਾ ਕਰਿਆ ਕਰ। ਤਾਂ ਅਕਸਰ ਮਹੀਨਾ 2 ਮਹੀਨੇ ਲੰਘਦੇ ਆ ਤੇ ਜ਼ਿਮੀਂਦਾਰ ਇਸ ਗੱਲ ਲਈ ਮੰਨ ਜਾਂਦਾ, ਕਹਿੰਦਾ ਹਾਂ। ਪਰ ਹੁਣ ਗੱਲ ਇਹ ਹੁੰਦੀ ਹੈ ਵੀ ਬਿੱਲੀ ਦੇ ਗਲ ਟੱਲੀ ਕੌਣ ਬੰਨੇ। ਤਾਂ ਉਹ ਸੀਰੀ ਕਹਿੰਦਾ ਮੈਂ ਉਸ ਜ਼ਿਮੀਂਦਾਰ ਨੂੰ ਕਿਹਾ, ਕਹਿੰਦਾ ਮੈਂ ਕਿਹਾ ਵੀ ਘਰੇ ਉਹ ਜਦੋਂ ਆਇਆ ਨਾ, ਤੂੰ ਇੱਕ ਵਾਰੀ ਗਲ 'ਚ ਮੂਕਾ ਪਾ ਲਈ, ਉਹਨੂੰ ਪਿੱਛੇ ਨੂੰ ਖਿੱਚ ਲਈ, ਮੈਂ ਕੋਈ ਵੀ ਕਹੀ ਹੋਈ ਕੁਹਾੜੀ ਹੋਈ ਮੈਂ ਉਹਦੀ ਧੌਣ ਵੱਢ ਦੂੰ। ਚਲੋ ਜੀ ਇੱਕ ਦਿਨ ਤੈਅ ਹੋ ਜਾਂਦਾ ਜਿੱਦਾਂ ਉਹ ਘਰੇ ਆਉਂਦਾ, ਜ਼ਿਮੀਂਦਾਰ ਵੀ ਉੱਥੇ ਬੈਠਾ ਹੁੰਦਾ ਤੇ ਉਹ ਆ ਕੇ ਉਸੇ ਤਰ੍ਹਾਂ, ਕਿਉਂਕਿ ਉਹ ਬੰਦਾ ਤਾਂ ਤਕਰੀਬਨ ਉਹਨਾਂ ਦੇ ਘਰੇ ਆਉਣ ਜਾਣ ਸਿੱਧਾ ਹੀ ਸੀ, ਉਹਨੂੰ ਕੋਈ ਸੰਗ ਝੇਫ ਹੈ ਜਿਹੜੀ ਉਹ ਹੈ ਨਹੀਂ ਸੀ, ਤਾਂ ਉਹ ਉਸ ਔਰਤ ਨਾਲ ਮੰਜੇ ਤੇ ਬਹਿ ਜਾਂਦਾ। ਤਾਂ ਕਹਿੰਦਾ ਵੀ ਮੈਂ ਜ਼ਿਮੀਂਦਾਰ ਨੂੰ ਇਸ਼ਾਰੇ ਕਰਾਂ ਵਾਰੀ-ਵਾਰੀ ਕਿ ਪਾ ਹੁਣ ਇਹਦੇ ਗਲ 'ਚ ਸਾਫਾ ਵੀ ਆਪਾਂ ਜਿਹੜੀ ਕੰਮ ਕਰਨਾ ਉਹ ਕਰੀਏ। ਤਾਂ ਕਿਤੇ ਨਾ ਕਿਤੇ ਕਹਿੰਦਾ ਉਹ ਬੰਦਾ ਹੈ ਜਿਹੜਾ ਉਹ ਡਰਿਆ ਹੋਇਆ ਸੀ। ਤਾਂ ਅਕਸਰ ਕਹਿੰਦਾ ਮੈਂ ਉਹਦੇ ਮੋਢੇ ਤੇ ਪਿਆ ਸਾਫਾ ਖਿੱਚਦਾ ਉਹਦੀ ਧੌਣ 'ਚ ਪਾ ਲੈਂਦਾ ਅਤੇ ਉਹਨੂੰ ਪਿੱਛੇ ਨੂੰ ਖਿੱਚਦਾ ਅਤੇ ਉਹਦਾ ਮੈਂ ਗਲ ਘੁੱਟ ਕੇ ਜਿਹੜਾ ਹੈਗਾ ਉੱਥੇ ਜੋ ਵੀ ਹੱਥਾਪਾਈ ਬਹੁਤ ਕੁਛ ਹੋਣਾ, ਚਲੋ ਆਪਣੀ ਗੱਲ ਲੰਮੀ ਨਾ ਹੋਵੇ। ਤਾਂ ਕਹਿੰਦਾ ਮੈਂ ਉਹਨੂੰ ਮਾਰ ਦਿੰਦੇ ਹਾਂ ਅਸੀਂ। ਜਦੋਂ ਉਹਨੂੰ ਮਾਰ ਰਹੇ ਹੁੰਦੇ ਹਾਂ ਤਾਂ ਉਹ ਔਰਤ ਹੈ ਜਿਹੜੀ ਘਰ ਦੇ ਪਿੱਛੇ ਕਮਾਦ ਹੁੰਦਾ, ਕਹਿੰਦਾ ਕਮਾਦ 'ਚ ਭੱਜ ਲੈਂਦੀ ਹੈ। ਤਾਂ ਕਹਿੰਦਾ ਮੈਂ ਉਹਨੂੰ ਇਹ ਵੀ ਗੱਲ ਆਖੀ, ਕਹਿੰਦਾ ਮੈਂ ਆਖਿਆ ਵੀ ਇਹਨੂੰ ਆਪਾਂ ਮਾਰ ਦਈਏ ਜ਼ਿਮੀਂਦਾਰ ਨੂੰ, ਇਹ ਆਪਣਾ ਗਵਾਹ ਬਣ ਜੂਗੀ, ਇਹ ਸਭ ਨੂੰ ਦੱਸ ਦੂਗੀ, ਆਪਾਂ ਤਾਂ ਹੋ ਸਕਦਾ ਇਹ ਗੱਲ ਲੁਕੋ ਲਈਏ। ਤਾਂ ਕਹਿੰਦਾ ਅਸੀਂ ਉਹਨੂੰ ਵੀ ਫੜ ਲੈਂਦੇ ਹਾਂ। ਤਾਂ ਔਰਤ ਹੈ, ਸੁਭਾਵਿਕ ਹੈ ਕਿ ਔਰਤ ਹੋਵੇ ਮਰਦ ਹੋਵੇ, ਜਦੋਂ ਤੁਹਾਨੂੰ ਕੋਈ ਮਾਰਨ ਲਈ ਪਊਗਾ ਤਾਂ ਤੁਸੀਂ ਜਿਹੜਾ ਹੈਗਾ ਡਰੋਗੇ। ਤਾਂ ਉਹ ਡਰ ਜਾਂਦੀ ਹੈ, ਉਹਦਾ ਬਾਥਰੂਮ ਵੀ ਨਿਕਲ ਜਾਂਦਾ ਵਿੱਚ, ਤਾਂ ਉਹਨੂੰ ਹੱਥ ਪੈਰ ਜੋੜਦੀ ਹੈ ਉਹ, ਕਹਿੰਦੀ ਵੀ ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ, ਮੈਨੂੰ ਨਾ ਮਾਰੋ। ਤਾਂ ਉਹ ਬੰਦਾ ਕਹਿੰਦਾ ਮੈਂ ਜ਼ਿਮੀਂਦਾਰ ਨੂੰ ਉਸ ਸਮੇਂ ਵੀ ਆਖਿਆ ਸੀ, ਪਰ ਜ਼ਿਮੀਂਦਾਰ ਕਹਿੰਦਾ ਨਹੀਂ ਯਾਰ ਇਹ ਬਾਹਲੀ ਡਰ ਗਈ, ਇਹਨੇ ਤਾਂ ਕੀ ਕਿਸੇ ਕੋਲੇ ਗੱਲ ਕਰਨੀ, ਆਪਾਂ ਇਹਨੂੰ ਨਾ ਮਾਰ, ਆਪਣਾ ਵੀ ਘਰ ਖਰਾਬ ਹੋ ਜੂ। ਕਹਿੰਦਾ ਉਹ ਲਾਸ਼ ਅਸੀਂ ਚੱਕਦੇ ਹਾਂ, ਕਿਸੇ ਨਹਿਰ 'ਚ ਸਿੱਟਦੇ ਹਾਂ, ਤਫਤੀਸ਼ਾਂ ਸ਼ੁਰੂ ਹੁੰਦੀਆਂ, ਪੁਲਿਸ ਕਹਿੰਦਾ 10-15 ਦਿਨ ਸਾਡੇ ਪਿੰਡ ਉਸ ਨਹਿਰ 'ਤੇ ਗੇੜਾ ਮਾਰਦੀ, ਪਰ ਕੋਈ ਸੁਰਾਗ ਜਿਹਾ ਜਿਹੜਾ ਹੈਗਾ ਨਹੀਂ ਮਿਲਦਾ। ਕਹਿੰਦਾ ਉਹਦੇ ਬਦਲੇ ਸਾਡੇ ਨਾਲ ਗੱਲ ਇਹ ਹੋਈ ਵੀ ਸੀ ਮੇਰੇ ਨਾਲ ਵੀ ਜਦੋਂ ਤੂੰ ਉਹਨੂੰ ਮਾਰਤਾ, ਮੇਰੇ ਕੋਲੇ 40 ਕਿੱਲੇ ਵਾਹਣ ਹੈ, ਭਾਵੇਂ ਉਸ ਸਮੇਂ ਤਾਂ ਕਹਿੰਦਾ ਉਹ ਕਹਿੰਦਾ ਸੀ ਭਾਵੇਂ ਮੇਰੇ 20 ਕਿੱਲੇ ਹੀ ਲੱਗ ਜਾਣ, ਮੇਰਾ ਘਰ ਸਹੀ ਹੋ ਜੂ। ਤਾਂ ਕਹਿੰਦਾ ਮੈਂ ਉਹਨੂੰ ਕਿਹਾ ਸੀ ਵੀ ਮੈਨੂੰ ਇੰਨੇ ਪੈਸੇ ਦੀ ਵੀ ਨਹੀਂ ਲੋੜ, ਮੈਨੂੰ ਕੋਈ 5-4 ਲੱਖ ਦੇ। ਤਾਂ ਕਹਿੰਦਾ ਉਹ ਬੰਦਾ ਮੈਨੂੰ ਕਹਿੰਦਾ ਵੀ ਤੂੰ ਹੁਣ ਇੱਥੇ ਕੰਮ ਨਾ ਕਰ, ਕਿਸੇ ਨੂੰ ਸ਼ੱਕ ਨਾ ਹੋ ਜੇ ਜਾਂ ਕੁਛ, ਤੂੰ ਕਿਤੇ ਹੋਰ ਦਿਹਾੜੀ ਕਰਨ ਲੱਗ। ਤਾਂ ਉਹ ਕਹਿੰਦਾ ਮੈਂ ਬਈ ਦਾਣਾ ਮੰਡੀ ਜਿਹੜਾ ਲੇਬਰ ਕਰਨ ਲੱਗਿਆ, ਹਜੇ ਉਹਦੇ ਨਾਲ ਮੇਰਾ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਵਿੱਚ ਹੀ ਫਿਰਦਾ ਸੀ, ਹਾੜੀ ਸੌਣੀ ਕਰਦੇ ਕਰਾਉਂਦੇ। ਕਹਿੰਦਾ ਜਦੋਂ ਸਾਲ ਡੇਢ ਸਾਲ ਲੰਘਦਾ ਤਾਂ ਇੱਕ ਪੁਲਿਸ ਦੀ ਜੀਪ ਆਉਂਦੀ ਹੈ, ਅਸੀਂ ਵੀ ਭੁੱਲ ਗਏ ਸੀ, ਕਹਿੰਦਾ ਵੀ ਅਸੀਂ ਇਹ ਕ੍ਰਾਈਮ ਕਰੀ ਬੈਠੇ ਹਾਂ। ਕਹਿੰਦਾ ਪੁਲਿਸ ਦੀ ਜੀਪ ਆਉਂਦੀ ਹੈ, ਦਾਣਾ ਮੰਡੀ 'ਚ ਰੁਕਦੀ ਹੈ, ਮੇਰੇ ਬਾਰੇ ਪੁੱਛਿਆ ਜਾਂਦਾ ਵੀ ਫਲਾਨਾ ਸਿਉਂ ਭਾਈ ਕਿੱਥੇ ਹੈ, ਤਾਂ ਕਹਿੰਦਾ ਆ ਕੇ ਮੈਨੂੰ ਉਹ ਫੜ ਲੈਂਦੇ। ਤੇ ਜਦੋਂ ਮੈਂ ਦੇਖਦਾ ਤਾਂ ਉਹ ਜ਼ਿਮੀਂਦਾਰ ਤੇ ਉਹਦੇ ਘਰਾਂ ਵਾਲੀ ਵੀ ਵਿੱਚ ਬੈਠੇ ਹੁੰਦੇ ਆ। ਤਾਂ ਕਹਿੰਦਾ ਵਿੱਚ ਬੈਠਾ ਮੈਂ ਸਮਝ ਚੁੱਕਿਆ ਸੀ ਕਿ ਮਾਮਲਾ ਉਹੀ ਹੈ, ਸਾਨੂੰ ਜਿਹੜਾ ਹੈਗਾ ਥਾਣੇ ਲਿਜਾਇਆ ਜਾਂਦਾ। ਤਾਂ ਥਾਣੇ 'ਚ ਫੇਰ ਕਹਿੰਦਾ ਉਹਦੇ ਤਾਂ ਹੁਣ ਰਸੂਖ ਸੀਗਾ ਬੰਦੇ ਦਾ ਜਿਹਦੇ ਕੋਲ 40-50 ਕਿੱਲੇ ਵਾਹਨ ਸੀ। ਤਾਂ SHO ਉਹਨਾਂ ਨੂੰ ਕਹਿੰਦਾ ਕਿ ਜੇ ਬੰਦਾ ਸਾਰਾ ਕੁਛ ਮੰਨ ਲੈਂਦਾ ਤਾਂ ਅਸੀਂ ਤੁਹਾਨੂੰ ਪਰਚੇ 'ਚ ਨਹੀਂ ਦੇਵਾਂਗੇ। ਤਾਂ ਕਹਿੰਦਾ ਉੱਥੇ ਫੇਰ ਉਹ ਜ਼ਿਮੀਂਦਾਰ ਨੇ ਮੈਨੂੰ ਕਿਹਾ, ਕਹਿੰਦਾ ਯਾਰ ਵੀ ਤੂੰ ਮੈਥੋਂ ਜਿੰਨੇ ਮਰਜ਼ੀ ਪੈਸੇ ਲੈ ਲਈ, ਤੂੰ ਤਾਂ ਹੁਣ ਸਜ਼ਾ ਕੱਟੇਂਗਾ ਹੀ, ਮੇਰਾ ਘਰ ਪੱਟਿਆ ਜਾਊ। ਤਾਂ ਕਹਿੰਦਾ ਮੈਂ ਉੱਥੇ ਵੀ ਫਿਰ ਮੰਨ ਜਾਂਦਾ ਵੀ ਹਾਂ ਬਿਲਕੁਲ ਤੂੰ ਐਂ ਕਰ। ਅੱਛਾ, ਉਸ ਮਾਮਲੇ 'ਚ ਉਹ 4-5 ਸਾਲ ਜੇਲ੍ਹ ਕੱਟ ਕੇ ਜਾਂਦਾ, ਉਹਨੂੰ 1 ਰੁਪਈਆ ਉਹ ਜ਼ਿਮੀਂਦਾਰ ਨਹੀਂ ਦਿੰਦਾ। ਹਾਲਾਂਕਿ ਹੁਣ ਦੀ ਪੋਜੀਸ਼ਨ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿਆਂ ਵੀ ਜ਼ਿਮੀਂਦਾਰ ਵੀ ਬਹੁਤ ਜਿਹੜਾ ਹੈਗਾ ਨੰਗ ਹੋ ਚੁੱਕਿਆ, ਉਹਦੇ ਕੋਲੇ ਵੀ ਕੁਛ ਨਹੀਂ ਰਿਹਾ, ਜ਼ਮੀਨ ਜਾਇਦਾਦ ਉਹਦੀ ਵਿਕ ਗਈ। ਹੁਣ ਇਹ ਬੰਦੇ ਫੜੇ ਕਿਵੇਂ ਗਏ? ਉਹ ਔਰਤ ਦੀ, ਕਿਉਂਕਿ ਉਹਨੂੰ ਮੂੰਹ ਮਾਰਨ ਦੀ ਆਦਤ ਬਣੀ ਹੋਈ ਸੀ, ਉਹ ਔਰਤ ਦੀ ਕਿਤੇ ਹੋਰ ਕਿਸੇ ਬੰਦੇ ਨਾਲ ਦੋਸਤੀ ਹੋ ਜਾਂਦੀ ਹੈ ਤੇ ਉਹ ਉਹਨਾਂ ਦੇ ਘਰੇ ਜਦੋਂ ਆਉਣ ਲਈ ਕਹਿੰਦਾ ਤਾਂ ਉਹ ਔਰਤ ਉਹਨੂੰ ਕਹਿੰਦੀ ਹੈ ਕਿ ਇਹਨਾਂ ਨੇ ਪਹਿਲਾਂ ਕੋਈ ਬੰਦਾ ਮਾਰਿਆ ਹੋਇਆ, ਤੂੰ ਟਲ ਜਾ। ਚਲੋ ਐਂ ਗੱਲ ਨਿਕਲਦੀ ਨਿਕਲਦੀ ਜਿਹੜੀ ਹੈਗੀ ਹੋਈ। ਹੁਣ ਉਹ ਬੰਦਾ 5 ਸਾਲ ਜੇਲ੍ਹ ਕੱਟ ਕੇ ਵਾਪਸ ਜਾਂਦਾ, ਉਹ ਕਹਿੰਦਾ ਵੀ ਮੈਂ ਉਹਨਾਂ ਤੋਂ ਮੰਗ ਵੀ ਨਹੀਂ ਸਕਦਾ ਸੀ, ਉਹਨਾਂ ਨੇ ਤਾਂ ਆਪਦੇ ਬੁਰਾ ਹਾਲ ਸੀ, ਘਰ ਪਤਾ ਨਹੀਂ ਕਿੱਥੇ ਲੈ ਲਿਆ, ਜ਼ਮੀਨ ਸਾਰੀ ਵਿਕ ਗਈ। ਤਾਂ ਕਹਿੰਦਾ ਮੈਂ ਸੋਚਿਆ ਵੀ ਯਾਰ ਕਤਲਾਂ ਦੇ ਕੇਸ ਹੈ ਜਿਹੜੇ ਤਾਂ ਭੈੜੇ ਆ, ਆਪਾਂ ਕੋਈ ਚੋਰੀ ਚਪਾਰੀ ਦਾ ਕੰਮ ਕਰ ਲਾਂਗੇ ਤੇ ਇਹ ਤਾਂ ਕੰਮ ਹੈ ਜਿਹੜਾ ਇਹ ਔਖਾ ਹੈ। ਤਾਂ ਕਹਿੰਦਾ ਫਰੀਦਕੋਟ ਮੇਰਾ ਕੋਈ ਦੋਸਤ ਰਹਿੰਦਾ ਹੁੰਦਾ, ਮੈਂ ਉਹਦੇ ਕੋਲੇ ਘਰੇ ਜਿਹੜਾ ਹੈਗਾ ਰਹਿਣ ਲੱਗ ਗਿਆ।
ਕਹਿੰਦਾ ਉਹ ਮੈਨੂੰ ਦੱਸਦਾ ਵੀ ਮੇਰੇ ਇਲਾਕੇ 'ਚ ਇੱਕ ਕੋਠੀ ਹੈ, ਉਹਦਾ ਜਿਹੜਾ ਮਾਲਕ ਹੈ ਉਹ ਤਾਂ ਪੰਜਾਬ ਪੁਲਿਸ 'ਚ ਹੈ ਅਤੇ ਉਹਦੀ ਵਾਈਫ ਹੈ ਜਿਹੜੀ ਉਹ ਡਾਕਟਰ ਹੈ ਅਤੇ ਘਰ ਸਾਰਾ ਦਿਨ ਵਿਹਲਾ ਹੁੰਦਾ, ਸ਼ਾਮ ਨੂੰ ਘਰੇ ਆਉਂਦਾ, ਛੋਟੀਆਂ ਕੰਧਾਂ। ਕਹਿੰਦਾ ਅਸੀਂ ਜੀ ਛਾਲ ਮਾਰ ਕੇ ਉਹ ਘਰ 'ਚ ਵੜਦੇ ਹਾਂ। ਉੱਥੋਂ ਕਹਿੰਦਾ ਮੈਂ ਜਦੋਂ ਫਰੋਲਾ ਫਰਾਲੀ ਅਸੀਂ ਕਰਦੇ ਹਾਂ ਤਾਂ ਬੈੱਡ ਦੀ ਜਿਹੜੀ ਡਰਾਅ ਹੁੰਦੀ ਹੈ ਉਹਦੇ 'ਚੋਂ ਕਹਿੰਦਾ ਸਾਨੂੰ ਸਰਕਾਰੀ ਪਿਸਟਲ ਮਿਲ ਜਾਂਦਾ, ਸਰਵਿਸ ਰਿਵਾਲਵਰ ਮਿਲ ਜਾਂਦਾ, ਕੁਛ ਕਾਰਤੂਸ ਮਿਲ ਜਾਂਦੇ ਆ। ਅਤੇ ਕਹਿੰਦਾ ਸਿਉਣਾ ਵਗੈਰਾ ਉਹ ਸਾਰਾ ਚੱਕ ਲਿਆਉਂਦੇ ਹਾਂ ਅਸੀਂ, ਕਾਫੀ ਉੱਥੋਂ ਪੈਸੇ ਪੂਸੇ ਚੱਕੇ ਅਤੇ ਅਸੀਂ ਘਰੇ ਆ ਗਏ। ਹੁਣ ਕਹਿੰਦਾ ਜਿਹੜਾ ਬੰਦਾ ਮੇਰੇ ਨਾਲ ਸੀ ਉਹਦੇ ਘਰਾਂ ਵਾਲੀ ਸੀ ਜਿਹੜੀ, ਉਹ ਬਹੁਤ ਚਲਾਕ ਲੇਡੀ ਸੀ। ਕਹਿੰਦਾ ਜਦੋਂ ਅਸੀਂ ਦੇਖ ਰਹੇ ਹੁੰਦੇ ਹਾਂ ਤਾਂ ਉਹ ਦੱਸਦੀ ਹੈ ਵੀ ਇਹ ਤਾਂ ਸਾਰਾ ਕੁਛ ਨਕਲੀ ਹੈ। ਕਹਿੰਦਾ ਮੈਂ ਆਖਿਆ ਵੀ ਜੇ ਨਕਲੀ ਹੈ ਤਾਂ ਮੇਰੇ ਕਿਸੇ ਕੰਮ ਨਹੀਂ। ਕਹਿੰਦਾ ਐਂਡ 'ਤੇ ਸਾਡਾ ਫੈਸਲਾ ਇਹ ਹੁੰਦਾ ਵੀ ਮੈਨੂੰ ਪਿਸਟਲ ਦੇ ਦਿਓ, ਕਿਉਂਕਿ ਉਹਦਾ ਦਿਮਾਗ ਹੀ ਖੁਰਾਫਾਤੀ ਸੀਗਾ ਕਿ ਮੈਂ ਅੱਗੇ ਜਾ ਕੇ ਜਿਹੜੇ ਕੋਈ ਹੈਗੇ ਆ ਹੋਰ ਕ੍ਰਾਈਮ ਕਰ ਲੂੰਗਾ, ਮੈਂ ਪੈਸਾ ਬਣਾ ਲੂੰਗਾ। ਕਹਿੰਦਾ ਮੈਂ ਉਹਨਾਂ ਤੋਂ ਪਿਸਟਲ ਲੈ ਲੈਂਦਾ। ਕਹਿੰਦਾ ਮੈਂ ਕੋਈ ਰਿਸ਼ਤੇਦਾਰੀ ਨਹੀਂ ਛੱਡੀ ਜਿੱਥੇ ਜਾ ਕੇ ਮੈਂ ਇਹ ਨਾ ਕਿਹਾ ਹੋਵੇ ਕਿ ਬਈ ਮੈਥੋਂ ਕੋਈ ਕੰਮ ਕਰਵਾ ਲਓ, ਮੇਰੇ ਕੋਲੇ ਅਸਲਾ ਹੈਗਾ। ਤਾਂ ਕਹਿੰਦਾ ਵੀ ਕਿਸੇ ਨੇ ਕੋਈ ਮੈਨੂੰ ਇਹੋ ਜਿਹੀ ਕੌਣ ਇਹੋ ਜਿਹਾ ਕੰਮ ਆਮ ਤੌਰ 'ਤੇ ਕੋਈ ਕਰਵਾਉਂਦਾ ਨਹੀਂ। ਤਾਂ ਉਹ ਕਹਿੰਦਾ ਵੀ ਕਿਸੇ ਨੇ ਮੈਨੂੰ ਕੋਈ ਇਹੋ ਜਿਹਾ ਕੰਮ ਨਾ ਦਿੱਤਾ। ਅਤੇ ਅਕਸਰ ਤਫਤੀਸ਼ ਹੋਣੀ ਲਾਜ਼ਮੀ ਸੀਗੀ ਕਿਉਂਕਿ ਸਰਕਾਰੀ ਪਿਸਟਲ ਸੀਗਾ ਉਹਨਾਂ ਕੋਲੇ। ਤਫਤੀਸ਼ ਦੌਰਾਨ ਉਹਦੇ ਦੋਸਤ ਜਦੋਂ ਉਹਦੀ ਪੈੜ ਨੱਪੀ ਜਾਂਦੀ ਹੈ ਤਾਂ ਉਹਦਾ ਦੋਸਤ ਅਤੇ ਉਹਦੇ ਘਰਾਂ ਵਾਲੀ ਫੜੇ ਜਾਂਦੇ ਆ। ਜਦੋਂ ਉਹਨਾਂ ਦੇ ਰਿਮਾਂਡ ਲਏ ਜਾਂਦੇ ਤਾਂ ਉਹ ਦੱਸਦੇ ਆ ਕਿ ਫਲਾਨਾ ਸਿਓ ਬੰਦਾ ਪਹਿਲਾਂ ਜੇਲ੍ਹ ਕੱਟ ਕੇ ਆਇਆ ਅਤੇ ਉਹ ਵੀ ਸਾਡੇ ਨਾਲ ਸ਼ਾਮਲ ਸੀ। ਤਾਂ ਹੁਣ ਪੁਲਿਸ ਕੋਲੇ ਪੁਰਾਣਾ ਰਿਕਾਰਡ ਹੁੰਦਾ। ਉਹਨਾਂ ਨੇ ਉਹਨੂੰ ਸੱਦਿਆ, ਉਹਨੂੰ ਕਹਿੰਦੇ ਵੀ ਸਾਨੂੰ ਪਤਾ ਹੈ ਸਿਉਣਾ ਵਗੈਰਾ ਤੇਰੇ ਕੋਲੇ ਕੁਛ ਨਹੀਂ, ਅਸਲਾ ਸਾਡਾ ਸਰਕਾਰੀ ਹੈ, ਸਾਡਾ ਜਿਹੜਾ SHO ਆ ਉਹ ਸਸਪੈਂਡ ਹੋ ਜੂ, ਅਸੀਂ ਤੇਰੇ 'ਤੇ ਕੋਈ ਪਰਚਾ ਨਹੀਂ ਦਿੰਦੇ, ਤੂੰ ਸਾਨੂੰ ਅਸਲਾ ਦੇ ਦੇ। ਕਹਿੰਦਾ ਮੈਂ ਉਹਨਾਂ ਨੂੰ ਇਹ ਗੱਲ ਆਖੀ ਕਿ ਮੇਰੇ ਕੋਲੇ ਅਸਲਾ ਹੈ ਨਹੀਂ, ਚਲੋ ਜੋ ਵੀ ਕੁਛ ਹੋਇਆ। ਤਾਂ ਉਹਦੇ 'ਚ ਉਹ ਹੁਣ ਉੱਥੋਂ ਦੇ ਥਾਣੇ ਦੇ ਪ੍ਰੋਟੋਕੋਲ ਪਤਾ ਨਹੀਂ ਕਿਹੋ ਜਿਹੇ ਹੋਣਗੇ, ਉਹ ਤੋਂ ਪਿਸਟਲ ਲੈ ਲੈਂਦੇ ਆ ਉਹ ਅਤੇ ਉਹਦੇ 'ਤੇ ਕੋਈ ਪਰਚਾ ਨਹੀਂ ਦਿੰਦੇ। ਹਾਲਾਂਕਿ ਉਹਨੂੰ ਕੁਛ ਪੈਸੇ ਵੀ ਦਿੰਦੇ ਆ ਕਿ ਯਾਰ ਤੂੰ ਸਾਡੀ ਜਿਹੜੀ ਹੈਗੀ ਨੌਕਰੀ ਬਚਾ ਤੀ। ਤਾਂ ਕਹਿੰਦਾ ਉਹ ਤੋਂ ਬਾਅਦ ਮੈਂ ਸੋਚਿਆ ਵੀ ਨਹੀਂ, ਇਹ ਚੋਰੀ ਚਕਾਰੀ ਵਾਲੇ ਕੰਮ ਹੈ ਜਿਹੜੇ ਆਪਣੇ ਰਾਸ ਨਹੀਂ ਗੇ। ਤਾਂ ਉਹ ਨਸ਼ੇ ਪੱਤੇ ਕਰਨ ਦਾ ਆਦੀ ਹੁੰਦਾ। ਤਾਂ ਕਹਿੰਦਾ ਪਿੰਡ 'ਚ ਆਮ ਆਪਣੇ ਤੁਸੀਂ ਦੇਖਦੇ ਹੋ ਹਾੜੀ ਸਾਉਣੀ ਵੇਲੇ ਕੁਛ ਬਾਬੇ ਆ ਜਾਂਦੇ ਹੁੰਦੇ ਆ ਜਿਹੜੇ ਕੋਈ ਪਿੰਡ 'ਚੋਂ ਕਣਕ ਵਗੈਰਾ ਕਰਾਉਂਦੇ ਆ। ਤਾਂ ਕਹਿੰਦਾ ਕੋਈ ਬਾਬੇ ਆਏ ਅਤੇ ਮੈਂ ਮੰਜੇ 'ਤੇ ਪਿਆ ਸੀ, ਦੁਪਹਿਰ ਦਾ ਟਾਈਮ ਸੀ, ਅਤੇ ਮੇਰੇ ਪਿਓ ਨੂੰ ਕਹਿੰਦੇ ਵੀ ਆਹ ਨੌਜਵਾਨ ਹੈ ਮੁੰਡਾ ਐਂ ਕਿਵੇਂ ਪਿਆ? ਤਾਂ ਉਹ ਕਹਿੰਦੇ ਇਹ ਤਾਂ ਭਾਈ ਨਸ਼ਾ ਪੱਤਾ ਕਰਦਾ। ਉਹ ਕਹਿੰਦਾ ਯਾਰ ਇਹਨੂੰ ਸਾਡੇ ਨਾਲ ਭੇਜੋ, ਅਸੀਂ ਗੁਰਦੁਆਰਾ ਸਾਹਿਬ ਰੱਖਾਂਗੇ, ਇਹ ਸੇਵਾ ਕਰਿਆ ਕਰੂਗਾ, ਨਸ਼ੇ ਪੱਤੇ ਤੋਂ ਜਿਹੜਾ ਹੈਗਾ ਇਹਦਾ ਖਹਿੜਾ ਛੁੱਟ ਜੂ। ਤਾਂ ਕਹਿੰਦਾ ਉਹ ਬਾਬੇ ਮੈਨੂੰ ਲੈ ਜਾਂਦੇ ਆ, ਕਾਫੀ ਮੇਰੀ ਜ਼ਿੰਦਗੀ 'ਚ ਸੁਧਾਰ ਵੀ ਹੁੰਦਾ, ਕੋਈ ਮਹੀਨਾ 2 ਮਹੀਨੇ ਕਹਿੰਦਾ ਮੈਂ ਨਸ਼ੇ ਪੱਤੇ ਤੋਂ ਪਾਸੇ ਵੀ ਰਹਿੰਦਾ, ਬੂਟਿਆਂ ਵਗੈਰਾ ਨੂੰ ਪਾਣੀ ਪਾਉਂਦਾ, ਗੁਰਬਾਣੀ ਦੇ ਲੜ ਲੱਗਦਾ। ਇਹਦੇ ਦੌਰਾਨ ਕਹਿੰਦਾ ਬਾਬੇ ਨਾਲ ਵੀ ਮੇਰੀ ਮਿੱਤਰਤਾ ਵਧੀਆ ਬਣ ਜਾਂਦੀ ਹੈ। ਤਾਂ ਬਾਬਾ ਇੱਕ ਦਿਨ ਮੈਨੂੰ ਐਕਟਿਵਾ ਸਕੂਟਰੀ 'ਤੇ ਬਹਾ ਕੇ ਕਹਿੰਦਾ ਆਪਦੇ ਪਿੰਡ ਲੈ ਜਾਂਦਾ, ਉਹ ਵੀ ਬਠਿੰਡੇ ਜ਼ਿਲ੍ਹੇ ਦਾ ਪਿੰਡ ਸੀ।
ਕਹਿੰਦਾ ਉਹਦਾ ਘਰ ਜਿਹੜਾ ਹੈਗਾ ਢਾਣੀ 'ਚ ਹੁੰਦਾ ਤੇ ਉੱਥੇ ਇੱਕ ਉਹਦੇ ਘਰੇ ਬਾਬੇ ਦੇ ਇੱਕ ਮਾਤਾ ਹੁੰਦੀ ਹੈ ਉਹਦੀ, ਉਹ ਬਜ਼ੁਰਗ ਹੁੰਦੀ ਹੈ 65-70 ਸਾਲ ਦੀ। ਤੇ ਕਹਿੰਦਾ ਦੋ ਤਿੰਨ ਕੁੜੀਆਂ ਹੋਰ ਤੁਰੀਆਂ ਫਿਰਦੀਆਂ ਹੁੰਦੀਆਂ। ਤਾਂ ਬਾਬਾ ਮੈਨੂੰ ਦੱਸਦਾ, ਕਹਿੰਦਾ ਵੀ ਮੇਰੀ ਮਾਂ ਹੈ ਜਿਹੜੀ, ਇਹਦਾ ਚਾਲ ਚੱਲਣ ਠੀਕ ਨਹੀਂ, ਇਹ ਪਿੰਡ 'ਚ ਜਿਹੜਾ ਹੈਗਾ ਦੇਹ ਵਪਾਰ ਦਾ ਕੰਮ ਕਰਾਉਂਦੀ ਹੈ। ਤਾਂ ਜੇ ਕਿਤੇ ਮੈਂ ਦੇਖ ਕਹਿੰਦਾ ਕਿੱਡੇ ਇਹ ਚੰਗੇ ਕੰਮ ਕਰਦਾ ਤੇ ਜਿਹੜੀ ਮੇਰੀ ਮਾਂ ਹੈ ਇਹ ਇਹੋ ਜਿਹੇ ਕੰਮ ਕਰਦੀ ਹੈ। ਤਾਂ ਕਹਿੰਦਾ ਜੇ ਕਿਤੇ ਤੂੰ ਇਹ ਕੰਮ ਕਰ ਲੈ ਵੀ ਇਹ ਬਾਬਾ ਇਹਨੂੰ ਕਹਿੰਦਾ, ਕਹਿੰਦਾ ਜੇ ਕਿਤੇ ਤੂੰ ਇਹ ਕੰਮ ਕਰ ਲੈ ਵੀ ਮੇਰੀ ਮਾਂ ਨੂੰ ਮਾਰ ਦੇ, ਕਿਉਂਕਿ ਤੂੰ ਤਾਂ ਪਹਿਲਾਂ ਪਰਚੇ 'ਚ ਆਇਆ ਵੀ ਹੀ ਹੈ। ਤਾਂ ਕਹਿੰਦਾ ਮੈਨੂੰ ਇਹ ਗੱਲ ਵੈਸੇ ਵੀ ਐਥਿਕਸ ਤੌਰ 'ਤੇ ਵੀ ਲੱਗੀ, ਬੰਦਾ ਬੜਾ ਭੋਲਾ ਸੀ, ਕਿ ਯਾਰ ਬਾਬਾ ਏਡੇ ਚੰਗੇ ਕੰਮ ਕਰਦਾ ਤੇ ਇਹਦੀ ਮਾਂ ਇਹੋ ਜਿਹੇ ਕੰਮ ਕਰਦੀ ਹੈ ਤਾਂ ਆਪਾਂ ਨੂੰ ਕਰ ਲੈਣਾ ਚਾਹੀਦਾ। ਤਾਂ ਕਹਿੰਦਾ ਮੈਂ ਉਹ ਘਰ ਦੀ ਸਾਰੀ ਰੇਕੀ ਕਰ ਚੁੱਕਿਆ ਹੁੰਦਾ, ਮੈਂ ਉਸ ਦਿਨ ਬਾਬੇ ਨਾਲ ਘਰੇ ਜਾਂਦਾ। ਮੈਂ ਕਹਿੰਦਾ ਪਿੰਡ 'ਚੋਂ ਮੇਰਾ ਭਤੀਜਾ ਹੀ ਲੱਗਦਾ ਹੁੰਦਾ, ਉਹ ਵੀ ਮੇਰੇ ਵਰਗਾ ਹੀ ਹੁੰਦਾ। ਕਹਿੰਦਾ ਮੈਂ ਉਹਨੂੰ ਕਹਿੰਦਾ ਕਿ ਯਾਰ ਤੂੰ ਮੇਰੇ ਨਾਲ ਸਹਿਯੋਗ ਕਰ ਤੇ ਬਾਬਾ ਜੀ ਕਹਿੰਦੇ ਵੀ ਸੋਨੂੰ ਅਸੀਂ 20 ਲੱਖ ਰੁਪਇਆ ਦੇ ਦਿਆਂਗੇ ਜੇ ਆਹ ਕੰਮ ਕਰਦੇ ਹੋ। ਤਾਂ ਉਹਨੂੰ ਵੀ ਉਹ ਨਾਲ ਜਿਹੜਾ ਹੈਗਾ ਰਲਾ ਲੈਂਦਾ। ਹੁਣ ਕਹਾਣੀ ਕੀ ਬਣਦੀ, ਉਹ ਵਾਪਸ ਗੁਰਦੁਆਰਾ ਸਾਹਿਬ ਆਉਂਦੇ ਹੈ, ਉਹ ਬੰਦਾ ਆਪਦੇ ਭਤੀਜੇ ਨਾਲ ਸੰਪਰਕ ਕਰਦਾ ਹੈ, ਗੱਲਬਾਤ ਹੁੰਦੀ ਹੈ। ਬਾਬਾ ਇੱਕ ਦਿਨ ਜਿਹੜਾ ਹੈਗਾ ਮੁਕੱਰਰ ਕਰ ਲਿਆ ਜਾਂਦਾ ਵੀ ਇਸ ਦਿਨ ਜਿਹੜਾ ਹੈਗਾ ਆਪਾਂ ਉਹ ਲੇਡੀ ਨੂੰ ਮਾਰ ਆਵਾਂਗੇ। ਤਾਂ ਕਹਿੰਦਾ ਬਾਬਾ ਜੀ ਸਾਨੂੰ ਕਹਿੰਦੇ ਵੀ ਤੁਸੀਂ ਆਹ ਕੰਮ ਕੱਢਿਓ, ਆ ਜਿਓ ਮੇਰੇ ਕੋਲੇ, ਜਦੋਂ ਮਾਮਲਾ 10-15 ਦਿਨ 20 ਦਿਨ ਠੰਡਾ ਹੋ ਜੂ, ਤੁਸੀਂ ਮੇਥੋਂ 20 ਲੱਖ ਰੁਪਈਆ ਲਿਓ, ਆਪਦੀ ਜ਼ਿੰਦਗੀ ਉਹ ਕਰਿਓ, ਜੀਵਨ ਬਸਰ ਹੋ ਜੂਗਾ ਤੁਹਾਡਾ। ਤਾਂ ਕਹਿੰਦਾ ਭਾਈ ਸਾਹਿਬ ਅਸੀਂ ਵਾਪਸ ਆਏ ਤੇ ਬਾਬੇ ਨਾਲ ਸਾਡੀ ਗੱਲਬਾਤ ਸਾਰੀ ਹੋ ਗਈ। ਤੇ ਇੱਕ ਦਿਨ ਬਾਬਾ ਜੀ ਨੇ ਸ਼ਾਮ ਨੂੰ ਕਹਿੰਦਾ ਸਾਨੂੰ ਐਕਟਿਵਾ ਸਕੂਟਰੀ ਦਿੱਤੀ, 200 ਰੁਪਇਆ ਦਿੱਤਾ। 200 ਰੁਪਏ ਚੋਂ ਕਹਿੰਦੇ ਵੀ 100 ਦਾ ਤਾਂ ਅਸੀਂ ਜਿਹੜਾ ਹੈਗਾ ਐਕਟਿਵਾ 'ਚ ਤੇਲ ਉਦੋਂ ਹੀ ਪਵਾ ਲਿਆ ਤੇ 100 ਦੀ ਅਸੀਂ ਹੈਗੀ ਜਿਹੜੀ ਅੱਧੀਆ ਪਊਆ ਜੋ ਵੀ ਉਸ ਸਮੇਂ ਆਉਂਦਾ ਹੋਊਗਾ ਉਹ ਲੈ ਲਿਆ। ਕੋਈ ਬਾਹਲੀ ਲੰਮੀਆਂ ਗੱਲਾਂ ਨਹੀਂ, ਇਹ ਪਿਛਲੇ 10-8 ਸਾਲਾਂ ਦੀਆਂ ਗੱਲਾਂ ਹੀ। ਕਹਿੰਦਾ ਅਸੀਂ ਉਹ ਲੈ ਕੇ ਜੀ ਐਕਟਿਵਾ 'ਤੇ ਜਾ ਰਹੇ ਹੁੰਦੇ ਹਾਂ, ਸ਼ਾਮ ਦਾ ਸਮਾਂ ਹੁੰਦਾ 5, 5:30 ਦਾ, ਢਾਣੀ 'ਚ ਘਰ ਹੁੰਦਾ, ਲੋਕ ਪਾਣੀ ਲਾਉਣ ਵਾਲੇ ਵੀ ਉਸ ਸਮੇਂ ਰਾਤ ਨੂੰ ਤੁਰੇ ਫਿਰਦੇ ਹੁੰਦੇ ਆ। ਕਹਿੰਦਾ ਅਸੀਂ ਬਹਿੰਦੇ, ਲੁਕਦੇ, ਡਿੱਗਦੇ, ਢਹਿੰਦੇ ਕੰਧ ਟੱਪ ਕੇ ਉਸ ਘਰੇ ਵੜ ਜਾਂਦੇ ਹਾਂ। ਉਹਦੇ ਦੌਰਾਨ ਜੋ ਮੁਸ਼ਕਲਾਂ ਆਪਾਂ ਨੂੰ ਪਤਾ ਹੀ ਆਈਆਂ ਹੋਣਗੀਆਂ ਵੀ ਕਿਸੇ ਨੇ ਬੈਟਰੀ ਮਾਰਤੀ, ਉਹ ਲੁੱਕ ਗਏ, ਬਹਿ ਗਏ, ਉੱਠ ਖੜ੍ਹੇ। ਤਾਂ ਕਹਿੰਦਾ ਜਦੋਂ ਮੈਂ ਘਰੇ ਵੜਦਾ ਤਾਂ ਇੱਕ ਲੇਡੀ ਫਰਾਟਾ ਪੱਖਾ ਲੱਗਿਆ ਹੁੰਦਾ, ਮੰਜੇ 'ਤੇ ਪਈ ਹੁੰਦੀ ਹੈ। ਕਹਿੰਦਾ ਮੈਂ ਪਛਾਣ ਲਈ ਵੀ ਇਹ ਬਾਬੇ ਦੀ ਜਿਹੜੀ ਹੈਗੀ ਹੈ ਮਾਂ ਹੀ ਹੈ। ਉਹ ਕਹਿੰਦਾ ਵੀ ਅਸੀਂ ਉਹਦੇ ਗਲ 'ਚ ਚੁੰਨੀ ਪਾਉਂਦੇ ਹਾਂ, ਪਿੱਛੇ ਨੂੰ ਖਿੱਚਦੇ ਹਾਂ। ਉਹ ਵੀ ਹੱਥਾਂ ਪਾਈ ਜਿੰਨੀ ਕਰ ਸਕਦੀ ਸੀ ਉਹ ਔਰਤ ਨੇ ਕੀਤੀ। ਕਹਿੰਦਾ ਸਾਡੇ ਮੁੱਕੀਆਂ ਮੱਕੀਆਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਔਰਤ ਮੂਹਰੇ ਬੰਦੇ ਦਾ ਕੀ, ਬੰਦੇ ਮੂਹਰੇ ਔਰਤ ਦਾ ਕੀ ਵੱਟਿਆ ਜਾਣਾ ਸੀ। ਤਾਂ ਕਹਿੰਦਾ ਅਸੀਂ ਉਹਨੂੰ ਮਾਰ ਦਿੰਦੇ ਹਾਂ। ਮਾਰਨ ਤੋਂ ਬਾਅਦ ਕਹਿੰਦਾ ਅਸੀਂ ਆਪਦੇ ਹੱਥ ਵਗੈਰਾ ਧੋ ਰਹੇ ਹੁੰਦੇ ਹਾਂ ਤੇ ਇੰਨੇ ਨੂੰ ਕਹਿੰਦਾ ਮੇਰਾ ਭਤੀਜਾ ਜਿਹੜਾ ਉਹ ਬੋਲਦਾ ਹੈ, ਕਿਉਂਕਿ ਜਦੋਂ ਬੰਦੇ ਦੀ ਮੌਤ ਹੁੰਦੀ ਹੈ ਨਾ, ਇੱਕ ਆਖਰੀ ਸਾਹ ਜਿਹੜੇ ਕੋਈ ਪੁਰਾਣੇ ਬੰਦੇ ਜਾਣਦੇ ਹੋਣ, ਘੋਰੜੂ ਵੱਜ ਜਾਂਦਾ। ਤਾਂ ਕਹਿੰਦਾ ਉਹ ਜਦੋਂ ਘੋਰੜੂ ਵੱਜਿਆ ਉਹਦਾ ਇੱਕ ਅਖੀਰਲਾ ਸਾਹ, ਤਾਂ ਕਹਿੰਦਾ ਮੇਰਾ ਭਤੀਜਾ ਬੋਲਿਆ ਕਿ ਚਾਚਾ ਜਿਹੜੀ ਬੁੜੀ ਹੈ ਉਹ ਜਿਉਂਦੀ ਹੈ। ਕਹਿੰਦਾ ਉੱਥੇ ਘੋਟਣਾ ਪਿਆ ਹੁੰਦਾ, ਮੈਂ ਉਹਦੇ ਸਿਰ 'ਚ ਮਾਰਦਾ, ਉਹ ਬੁੜੀ ਨੂੰ ਮਾਰ ਦਿੰਦੇ ਆ। ਮਰ ਤਾਂ ਉਹ ਪਹਿਲਾਂ ਹੀ ਗਈ ਸੀ।
ਤਾਂ ਕਹਿੰਦਾ ਅਸੀਂ ਕੰਧ ਟੱਪਣ ਵਾਲੇ ਹੀ ਹੁੰਦੇ ਹਾਂ ਤੇ ਮੇਰਾ ਭਤੀਜਾ ਬੋਲਦਾ, ਕਹਿੰਦਾ ਯਾਰ ਚਾਚਾ ਵੀ ਤੇਲ ਆਪਾਂ 100 ਦਾ ਹੀ ਪਵਾਇਆ ਸੀ, ਜਾਣਾ ਆਪਾਂ 60-70 ਕਿਲੋਮੀਟਰ ਹੈ ਤੇ ਰਾਹ 'ਚ ਨਾ ਖੜ੍ਹ ਜਾਈਏ। ਤਾਂ ਕਹਿੰਦਾ ਅਸੀਂ ਪੇਟੀ ਖੋਲ੍ਹਦੇ ਹਾਂ, ਪੇਟੀ ਖੋਲ੍ਹ ਕੇ ਕੱਪੜੇ ਕੁੱਪੜੇ ਚੱਕਦੇ ਹਾਂ ਕਿ ਉਸ ਪੈਸੇ ਸਾਨੂੰ ਮਿਲ ਜਾਣ। ਤਾਂ ਕਹਿੰਦਾ ਥੱਲੇ ਇੱਕ ਟੈਚੀ ਪਿਆ ਹੁੰਦਾ, ਉਹਦੇ 'ਚ 3.5 ਲੱਖ ਦੇ ਕਰੀਬ ਜਿਹੜਾ ਹੈਗਾ, ਕਹਿੰਦਾ ਮੋਟਾ ਜਿਹਾ ਹਿਸਾਬ ਹੈ ਵੀ 500-500 ਦੀਆਂ 7-8 ਗੁੱਟੀਆਂ ਪਈਆਂ ਸੀ। ਤਾਂ ਕਹਿੰਦਾ ਅਸੀਂ ਆਖਿਆ ਯਾਰ ਵੀ ਚੋਰੀ ਮੰਨੀ ਜਾਊਗੀ ਇਹ ਤਾਂ, ਤੇ ਅਸੀਂ ਉਹਦੇ 'ਚੋਂ ਕਹਿੰਦਾ ਇੱਕ ਨੋਟ ਕੱਢਦੇ ਹਾਂ 500 ਦਾ, ਕੱਢ ਕੇ ਕਹਿੰਦਾ ਅਸੀਂ ਬਾਹਰ ਨਿਕਲਦੇ ਹਾਂ, ਅਸੀਂ ਦੂਰ ਜਾ ਕੇ ਤੇਲ ਪਾਉਂਦੇ ਹਾਂ, ਜਾ ਕੇ ਬਾਬਾ ਜੀ ਕੋਲੇ ਪਹੁੰਚ ਜਾਂਦੇ ਹਾਂ ਤੇ ਉਹਨੂੰ ਦੱਸ ਦਿੰਦੇ ਹਾਂ ਵੀ ਤੇਰਾ ਕੰਮ ਹੋ ਗਿਆ। ਉਹ ਵੀ ਸਾਨੂੰ ਕਿਸੇ ਪਾਸੇ ਹੋਰ ਟਾਲ ਦਿੰਦਾ। ਅਗਲੇ ਦਿਨ ਹੁਣ ਮੈਂ ਘਟਨਾ ਵਾਲੀ ਥਾਂ 'ਤੇ ਪੁਲਿਸ ਦਾ ਜਾਣਾ ਵੀ ਸੰਭਵ ਸੀਗਾ, ਤਾਂ ਪੁਲਿਸ ਉੱਥੇ ਜਾਂਦੀ ਹੈ, ਤਫਤੀਸ਼ ਹੁੰਦੀ ਹੈ, ਬਾਬੇ ਦੀਆਂ ਜਿਹੜੀਆਂ ਭੈਣਾਂ ਉਹ ਕਿਤੇ ਵਿਆਹੀਆਂ ਹੁੰਦੀਆਂ, ਉਹ ਵੀ ਆਈਆਂ ਹੁੰਦੀਆਂ, ਅਤੇ ਬਾਬਾ ਵੀ ਉੱਥੇ ਸੱਚਾ ਹੋਣ ਦਾ ਮਾਰਾ ਪਹੁੰਚ ਜਾਂਦਾ ਕਿ ਮੇਰੀ ਮਾਂ ਹੈ, ਮੈਨੂੰ ਦੁੱਖ ਹੈ, ਇਹਦੀ ਮੌਤ ਹੋ ਗਈ। ਤਾਂ ਤਫਤੀਸ਼ ਦੌਰਾਨ ਬਾਬਾ ਜਾਨ ਸਾਰ ਇਹ ਗੱਲ ਕਹਿ ਦਿੰਦਾ, ਕਹਿੰਦਾ ਜੀ ਇਹਦੇ ਕੋਲੇ ਪੈਸਾ ਸੀਗਾ ਅਤੇ ਕੋਈ ਚੋਰ ਆਏ ਹੋਣੇ ਆ। ਤਾਂ DSP ਜਿਹੜਾ ਮੌਕੇ 'ਤੇ ਆਇਆ ਹੁੰਦਾ ਉਹ ਕਹਿੰਦਾ ਵੀ ਨਹੀਂ, ਇਹ ਚੋਰੀ ਦਾ ਮਾਮਲਾ ਨਹੀਂ, ਕਿਉਂਕਿ ਟੈਂਚੀ ਅਸੀਂ ਦੇਖਿਆ ਉਹਦੇ 'ਚੋਂ ਪੈਸੇ ਨਹੀਂ ਕਿਸੇ ਨੇ ਕੱਢੇ, ਹਾਲਾਂਕਿ ਉਹ ਪੈਸੇ ਉਹਨਾਂ ਦੇ ਹੱਥ ਲੱਗੇ ਵੇ ਆ ਕਿਉਂਕਿ ਫਰੋਲਾ ਫਰਾਲੀ ਕੀਤੀ ਵੀ ਹੈ। ਤਾਂ ਇੰਨੇ ਨੂੰ ਹੁਣ ਜਦੋਂ ਕਿਸੇ ਦਾ ਕਲੇਸ਼ ਹੋਵੇ ਤਾਂ ਘਰ 'ਚ ਪਤਾ ਹੀ ਹੁੰਦਾ, ਆਸੇ ਪਾਸੇ ਵੀ ਪਤਾ ਹੁੰਦਾ। ਤਾਂ ਉਹ ਬਾਬੇ ਦੀਆਂ ਭੈਣਾਂ ਬੋਲਦੀਆਂ ਕਿ ਬਾਬੇ ਕੰਨੀ ਉਂਗਲ ਕਰਕੇ ਕਹਿੰਦੀਆਂ ਵੀ ਇਹਨੇ ਮਰਵਾਈ ਹੋਊ, ਇਹ ਸਾਡੀ ਮਾਂ 'ਤੇ ਜਿਹੜਾ ਹੈਗਾ ਲੱਗਦਾ ਸੀਗਾ। ਬਾਬਾ ਕਹਿੰਦਾ ਜੀ 4 ਪੱਟੇ ਬਾਬੇ ਨੇ ਨਹੀਂ ਖਾਧੇ, ਬਾਬੇ ਨੇ ਸਾਡਾ ਨਾਂ ਲੈਤਾ। ਤਾਂ ਫੇਰ ਚੱਕੇ ਗਏ। ਫੇਰ ਉਹ ਕਹਿੰਦਾ ਵੀ ਜਿਹੜਾ ਬਾਬਾ ਸਾਨੂੰ ਕਹਿੰਦਾ ਸੀਗਾ ਵੀ ਮੈਂ ਤੁਹਾਨੂੰ 20 ਲੱਖ ਦੇ ਦੂੰ, ਕਹਿੰਦਾ ਉਹਨੇ ਜੇਲ੍ਹ 'ਚ ਸਾਨੂੰ ਕਦੇ ਕਿੱਲੋ ਗੰਢੇ ਵੀ ਨਹੀਂ ਦਵਾਏ। ਅਸੀਂ ਆਪਦੀ ਜੇਲ੍ਹ ਦੀ ਜਿਹੜੀ ਬਾਬੇ ਦੀ ਜ਼ਮਾਨਤ ਹੈ ਜਿਹੜੀ 2 ਸਾਲ ਬਾਅਦ ਹੋ ਜਾਂਦੀ ਹੈ, ਉਹਦੀ 3-4 ਸਾਲ ਬਾਅਦ ਹੋ ਜਾਂਦੀ ਹੈ। ਚਲੋ ਜੀ ਹੁਣ 10-12 ਸਾਲ, 5-4 ਸਾਲ ਉਸ ਕੇਸ 'ਚ, 5-4 ਸਾਲ ਇਸ ਕੇਸ 'ਚ। ਅੱਛਾ, ਜ਼ਮਾਨਤ ਲਈ ਤਾਂ ਫਿਰ ਪੈਸਾ ਹੈ ਹੀ ਨਹੀਂ ਸੀਗਾ, ਕਿਸੇ ਨੇ ਦਿੱਤਾ ਹੀ ਨਹੀਂ ਕੁਛ। ਤਾਂ ਉਹ ਜਿਹੜੀ ਹੈਗੀ ਹੈ ਸਰਕਾਰੀ ਵਕੀਲ ਇੱਕ ਆਪਣੇ ਇੰਡੀਆ ਦਾ ਕਾਨੂੰਨ ਇਹ ਕਹਿੰਦਾ ਵੀ ਜੇ ਕਿਸੇ ਕੋਲੇ ਵਕੀਲ ਕਰਨ ਦੀ ਹੈਸੀਅਤ ਹੈ ਨਹੀਂ ਤਾਂ ਸਰਕਾਰੀ ਵਕੀਲ ਕੇਸ ਲੜਦਾ। ਤਾਂ ਉਹ ਤਕਰੀਬਨ ਜਿਵੇਂ ਲੜਦੇ ਆਪਾਂ ਨੂੰ ਪਤਾ ਹੀ ਹੈ, 5-7 ਸਾਲ ਬਾਅਦ ਉਹਦੀ ਜਿਹੜੀ ਹੈਗੀ ਹੈ ਵਿਚਾਰੇ ਦੀ ਜ਼ਮਾਨਤ ਫੇਰ ਹੁੰਦੀ ਹੈ। 10 ਸਾਲ ਹੁਣ ਜੇਲ੍ਹ 'ਚ ਕੱਟਣ ਤੋਂ ਬਾਅਦ ਤਾਂ ਕਹਿੰਦਾ ਮੈਂ ਧਾਰ ਲਿਆ ਸੀ ਵੀ ਕੁਛ ਹੀ ਹੋ ਜੇ ਹੁਣ ਪੈਸਾ ਕਮਾਓ ਕਿਸੇ ਢੰਗ ਨਾਲ। ਤਾਂ ਕਹਿੰਦਾ ਵੀ ਸ਼ਾਮ ਦਾ ਸਮਾਂ ਹੁੰਦਾ ਹੈ, ਦੁਪਹਿਰ ਦਾ ਸਮਾਂ ਹੁੰਦਾ ਸੌਰੀ, ਅਤੇ ਕਹਿੰਦਾ ਮੈਂ ਬੈਠਾ ਹੁੰਦਾ ਅਤੇ ਅਸੀਂ ਲੰਘਦੇ ਹਾਂ, ਕਹਿੰਦਾ ਇੱਕ ਚੇਲੀ ਆਪਣੇ ਪਿੰਡਾਂ 'ਚ ਆਮ ਕਈਆਂ ਦੇ ਪੁੱਛਾਂ ਪੱਛਾਂ ਦੇਣ ਵਾਲੀਆਂ ਜਿਹੜੀਆਂ ਬੁੜੀਆਂ ਬੰਦੇ ਹੁੰਦੇ ਹੁੰਦੇ, ਕਹਿੰਦਾ ਅਸੀਂ ਇੱਕ ਚੇਲੀ ਦੇ ਘਰ ਮੂਹਰੋਂ ਲੰਘੇ, ਸਾਡੇ ਨੇੜਲੇ ਪਿੰਡ ਦੀ ਸੀਗੀ। ਕਹਿੰਦਾ ਜਦੋਂ ਅਸੀਂ ਉਹਦੇ ਘਰ ਮੂਹਰੇ, ਉਹਦੇ ਮੂਹਰੇ ਕਹਿੰਦਾ ਤਾਂਤਾ ਲੱਗਿਆ ਪਿਆ, ਮੋਟਰਸਾਈਕਲ ਖੜ੍ਹੇ, ਗੱਡੀਆਂ ਖੜ੍ਹੀਆਂ, ਬੜੇ ਬੰਦੇ ਬੁੜੀਆਂ ਬੈਠੇ। ਤਾਂ ਕਹਿੰਦਾ ਮੈਂ ਆਪਦੇ ਭਤੀਜੇ ਨੂੰ ਆਖਿਆ, ਕਹਿੰਦਾ ਮੈਂ ਕਿਹਾ ਯਾਰ ਆਪਾਂ ਇੰਨੀ ਲੰਮੀਆਂ ਮਾਰਾਂ ਮਾਰਦੇ ਹਾਂ, ਇੰਨੀ ਦੂਰ ਜਾਂਦੇ ਹਾਂ, ਆਹ ਜਮਾਂ ਨੇੜੇ ਹੀ ਹੈ। ਕਹਿੰਦਾ ਵੀ ਅਸੀਂ ਉਹ 'ਤੇ ਟਰੈਪ ਲਾ ਲਿਆ ਵੀ ਜਦੋਂ ਇਹਦੇ ਕੋਲੋਂ ਬੰਦੇ ਉੱਠੇ ਤੇ ਆਪਾਂ ਲੁੱਟਾਂਗੇ। ਕਹਿੰਦਾ ਉਹੀ ਗੱਲ ਹੋਈ ਜੀ, 5:30 ਵਜੇ ਅਸੀਂ ਉਹ ਜਿਹੜੀ ਹੈਗੀ ਆ ਲੋਕ ਉੱਥੋਂ ਉੱਠ ਖੜ੍ਹੇ ਅਤੇ ਉਹ ਬੇਬੇ ਕੋਲੇ ਕਹਿੰਦਾ ਵੀ ਪੈਸੇ ਬਹੁਤ ਪਏ ਸੀਗੇ, ਮੱਥਾ ਟੇਕਿਆ ਕੁਛ। ਕਹਿੰਦਾ ਅਸੀਂ ਸਾਡੇ ਕੋਲ ਇੱਕ ਨਕਲੀ ਕਹਿੰਦਾ ਤਿੱਤਰ ਮਾਰਕਾ ਜਿਹੜੇ ਪਿਸਤੌਲ ਜੇ 1200-1500 ਦੇ ਆਉਂਦੇ ਆ, ਕਹਿੰਦਾ ਉਹ ਸਾਡੇ ਕੋਲੇ ਸੀ ਡਰਾਉਣ ਵਾਸਤੇ। ਅਸੀਂ ਕਹਿੰਦਾ ਚੇਲੀ ਦੇ ਹਜੇ ਕੰਨ ਨਾਲ ਹੀ ਲਾਇਆ ਸੀ ਅਤੇ ਚੇਲੀ ਬੇਹੋਸ਼ ਹੋ ਕੇ ਡਿੱਗ ਪਈ। ਅਸੀਂ ਕਹਿੰਦਾ ਉੱਥੋਂ ਪੈਸਾ ਚੱਕਦੇ ਹਾਂ, ਆਉਂਦੇ ਕਹਿੰਦਾ ਗਰਮੀ ਦਾ ਮਹੀਨਾ ਹੁੰਦਾ, ਕਿਉਂਕਿ ਗਰਮੀਆਂ 'ਚ ਦਿਨ ਬੜੇ ਵੱਡੇ ਹੁੰਦੇ, 8 ਵਜੇ ਤੱਕ 7:30 ਤੱਕ ਸੂਰਜ ਨਹੀਂ ਛਿਪਦਾ। ਤਾਂ ਕਹਿੰਦਾ ਇੱਕ ਪਾਣੀ ਵਾਲੀ ਡਿੱਗੀ ਸੀਗੀ ਜੋ ਮੋਟਰ ਚੱਲ ਰਹੀ ਸੀਗੀ। ਕਹਿੰਦਾ ਮੈਂ ਮੇਰੇ ਭਤੀਜੇ ਨੂੰ ਕਹਿੰਦਾ ਵੀ ਆਪਾਂ ਨਹਾ ਨੂਹ ਲਈਏ ਯਾਰ ਇੱਥੇ, ਕੋਈ ਨਹੀਂ ਚੱਲ। ਉਹ ਤਾਂ ਸਾਨੂੰ ਤਾਂ ਕਹਿੰਦਾ ਇਹੀ ਸੀਗਾ ਵੀ ਉਹ ਚੱਕਰ ਖਾ ਕੇ ਡਿੱਗ ਪਈ, ਪੈਸਾ ਚੱਕ ਲਿਆ, ਉਹ ਡਰੀ ਹੈ ਕਿਸੇ ਉਹਨੇ ਜਾਣਾ ਨਹੀਂ। ਕਹਿੰਦਾ ਮੈਂ ਉੱਥੇ ਨਹਾ ਰਿਹਾ ਹੁੰਦਾ ਨੇ, ਮੇਰਾ ਭਤੀਜਾ ਜਿਹੜਾ ਉਹ ਪੈਸੇ ਲੈ ਕੇ ਤਿੱਤਰ ਹੋ ਜਾਂਦਾ, ਉਹ ਪੈਸੇ ਵੀ ਕਹਿੰਦਾ ਮੇਰੇ ਹੱਥ ਨਹੀਂ ਆਏ। ਉਹ ਤੋਂ ਬਾਅਦ ਕਹਿੰਦਾ ਮੈਂ ਵਾਪਸ ਆਉਂਦਾ, ਦਰਵਾਜ਼ੇ 'ਚ ਬੈਠਾ ਹੁੰਦਾ ਤੇ ਕਹਿੰਦਾ ਇੱਕ ਬਹੁਤ ਵੱਡਾ ਇਕੱਠ ਹੈ ਜਿਹੜਾ ਉਹ ਲੰਘਦਾ। ਤਾਂ ਕਹਿੰਦਾ ਮੈਂ ਨਾਲ ਬੈਠੇ ਬਜ਼ੁਰਗ ਨੂੰ ਪੁੱਛਦਾ, ਮੈਂ ਕਿਹਾ ਵੀ ਆਹ ਕੀ ਚੱਕਰ ਹੈ? ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਵੀ ਨਹੀਂ। ਕਹਿੰਦਾ ਇਹ ਚੇਲੀ ਮਰ ਗਈ। ਕਹਿੰਦਾ ਹੁਣ ਇਹ ਨਹੀਂ ਸਮਝ ਆਇਆ ਵੀ ਚੇਲੀ ਦੇ ਅਸੀਂ ਗੋਲੀ ਨਹੀਂ ਮਾਰੀ। ਹਜੇ ਮੈਂ ਇਹ ਵੀ ਕਹਿੰਦਾ ਵੀ ਉਹ ਕੇਸ ਵੀ ਨਿਬੜ ਗਿਆ ਹੋਊਗਾ ਉਹਦਾ, ਕਿਉਂਕਿ ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਤੇ ਉਹ ਕਹਿੰਦਾ ਵੀ ਚੇਲੀ ਦੇ ਅਸੀਂ ਗੋਲੀ ਨਹੀਂ ਮਾਰੀ, ਚੇਲੀ ਦੇ ਅਸੀਂ ਕੋਈ ਕਿਰਪਾਨ ਨਹੀਂ ਮਾਰੀ ਤੇ ਉਹ ਚੇਲੀ ਵੀ ਮਰ ਗਈ। ਇਹ ਕੇਸ ਵਿਚਾਰੇ ਦਾ ਹਜੇ ਕੋਈ ਦੱਬਿਆ ਕੁਚਲਿਆ ਹੀ ਪਿਆ। ਹੁਣ ਦੇ ਹਾਲਾਤ ਦੇਖੋ, ਇਹ ਗੱਲਾਂ ਸਾਰੀਆਂ ਹੋਈਆਂ ਉਹਦੀ ਜ਼ਿੰਦਗੀ 'ਚ, ਕਤਲ ਵੀ ਕਰ ਲਏ, ਲੋਕਾਂ ਪਿੱਛੇ ਵੀ ਕਰ ਲਏ, ਵੱਡੇ ਵੱਡੇ ਰਿਸਕ ਵੀ ਲੈ ਲਏ। ਤਾਂ ਪਿੱਛੇ ਜੇ ਉਹਦਾ ਪਿਓ ਦਾ ਭੋਗ ਸੀ ਉਹ ਬੰਦੇ ਦੇ, ਗਰੀਬੀ ਉਵੇਂ ਹੀ ਉੱਤੇ ਛਾਈ ਵੀ ਸੀ। ਤਾਂ ਪੈਸੇ ਇਕੱਠੇ ਕਰਨ ਲਈ ਉਹਨੇ ਦੋਸਤਾਂ ਮਿੱਤਰਾਂ ਨੂੰ ਕਿਹਾ ਕਿ ਮੈਨੂੰ ਯਾਰ ਹਿੱਸੇ ਬਹਿੰਦੇ, ਅਸੀਂ ਤਿੰਨ ਭਰਾ ਐ, ਮੇਰੇ ਪਿਓ ਦੀ ਜਿਹੜੀ ਹੈਗੀ ਆ ਉਹ ਮੌਤ ਹੋ ਗਈ, ਤੇ ਭੋਗ 'ਚ ਪੈਸੇ ਪਾਉਣ ਲਈ ਉਹਨੇ ਵਿਚਾਰੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ। ਤਾਂ ਇਹ ਕਹਾਣੀ ਦੱਸਣ ਦਾ ਮੇਰਾ ਮੰਤਵ ਇਹੀ ਸੀਗਾ ਵੀ ਕਈ ਵਾਰੀ ਬੰਦਾ ਬੜੇ ਹੱਥ ਪੈਰ ਮਾਰਦਾ। ਹੁਣ ਇਹਦੇ 'ਚ ਦੇਖੀਏ ਤਾਂ ਜੇਲ੍ਹਾਂ ਵੀ ਕੱਟ ਲਈਆਂ, ਬੁਰੇ ਕੰਮਾਂ ਦੇ ਅਕਸਰ ਉਹ ਪੁਰਾਣੇ ਬਜ਼ੁਰਗ ਕਹਿੰਦੇ ਆ ਬੁਰੇ ਨਤੀਜੇ ਆ। ਤਾਂ ਬਹੁਤ ਸਾਰੇ ਇਹੋ ਜਿਹੇ ਦਿਨ ਵੀ ਆ ਜਾਂਦੇ ਹੁੰਦੇ ਆ ਜਦੋਂ ਬੰਦਾ ਬਹੁਤ ਹੱਥ ਪੈਰ ਮਾਰਦਾ ਪਰ ਪੱਲੇ ਕੁਛ ਨਹੀਂ ਪੈਂਦਾ।